ਸਰ, ਕੱਲ ਇੱਕ ਆਪਣਾ ਇਲੈਕਸ਼ਨ ਆ ਰਿਹਾ, ਬਾਈ ਇਲੈਕਸ਼ਨ ਚੱਬੇਵਾਲ ਜਿਹੜੇ ਹੋ ਰਹੇ ਆ, ਇਹਦੇ ਵਿੱਚ ਇੱਕ ਪ- ਪਤਾ ਲੱਗਿਆ ਕਿ ਇੱਕ ਪ੍ਰਾਈਵੇਟ ਸਕੂਲ ਵੱਲੋਂ ਵੀਹ ਤਰੀਕ ਨੂੰ ਐਨੂਅਲ ਫੰਕਸ਼ਨ ਕਰਵਾਇਆ ਜਾ ਰਿਹਾ, ਕੀ ਇਹ ਸਹੀ ਹੈ ਇਹ ਕਰਵਾਇਆ ਜਾ ਰਿਹਾ ਵੋਟਾਂ ਦਾ?
ਬਿਲਕੁਲ ਗੱਲ ਗਲਤ ਆ। ਪੰਜਾਬ ਸਰਕਾਰ ਨੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਚੋਣ ਹੋਣ ਜਾ ਰਹੀ ਹੈ ਵਿਧਾਨ ਸਭਾ ਹਲਕਾ ਚੱਬੇਵਾਲ। ਉਹ ਜਿਹੜਾ ਸਕੂਲ ਆ ਮਾਹਿਲਪੁਰ ਦੇ ਵਿੱਚ ਦੋਲਰੋਂ 'ਚ ਆ, ਉਹ ਦੁਆਬਾ ਪਬਲਿਕ ਸਕੂਲ ਆ, ਉਹ ਉਸ ਬਾਰਡਰ ਤੇ ਪੈਂਦਾ ਨੈਕ ਤੇ। ਹੁਣ ਕਾਰਨ ਕੀ ਆ ਵੀ ਜਿਹੜਾ ਐਜ ਤੇ ਸਕੂਲ ਬੈਠਾ ਤੇ ਉਹ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਵੱਡੀ ਗਿਣਤੀ ਵਿੱਚ ਉੱਥੇ ਬੱਚੇ ਪੜ੍ਹਦੇ ਆ, ਤੇ ਉਹ ਜਿਹੜੇ ਬੱਚੇ ਪੜ੍ਹ ਰਹੇ ਉਹ ਚੱਬੇਵਾਲ ਵਿਧਾਨ ਸਭਾ ਹਲਕੇ ਦੇ ਬਹੁਤ ਸਾਰੇ ਬੱਚੇ ਉੱਥੇ ਸਕੂਲ ਦੇ ਵਿੱਚ ਬੱਸਾਂ ਜਾਂਦੀਆਂ, ਕਿਉਂ ਕਿ ਦੂਸਰੇ ਪਾਸੇ ਵੀ ਜਾਂਦੇ ਆ, ਪਰ ਚੱਬੇਵਾਲ ਵਿਧਾਨ ਸਭਾ ਦੇ ਘੱਟੋ ਘੱਟ ਵੀ ਮੇਰੇ ਖਿਆਲ ਦੋ ਹਜ਼ਾਰ ਬੱਚਾ ਉੱਥੇ ਪੜ੍ਹਦਾ ਹੋਣਾ ਲਗਭਗ। ਤੇ ਜਦੋਂ ਨੈਚੁਰਲੀ ਤੌਰ ਤੇ VOTING ਆ ਕੱਲ੍ਹ ਹੋ ਰਹੀ ਆ, ਇੱਕ ਪਾਸੇ ਪ੍ਰਚਾਰ ਕੀਤਾ ਜਾ ਰਿਹਾ ਵੀ VOTING ਹੋਣੀ ਚਾਹੀਦੀ ਆ, ਹਰ ਇੱਕ ਬੰਦਾ ਘਰ ਘਰ ਜਾ ਕੇ ਸਰਕਾਰ ਪ੍ਰਚਾਰ ਕਰ ਰਹੀ ਆ ਵੀ ਵੋਟ ਦੀ ਸਹੀ ਵਰਤੋਂ ਕਰੋ, ਲੋਕਤੰਤਰ ਆ, ਹਰੇਕ ਆਦਮੀ ਦਾ ਕਿਸੇ ਵੀ ਉਮੀਦਵਾਰ ਨੂੰ ਚੁਣਨ ਦਾ ਪੂਰਾ ਰਾਈਟ ਆ। ਪਰ ਕਾਰਨ ਕੀ ਆ? ਅਸੀਂ ਮੈਂ ਕੱਲ੍ਹ ਵੀ ਡਿਪਟੀ ਕਮਿਸ਼ਨਰ ਜੀ ਦੇ ਧਿਆਨ ਹੇਠ ਲਿਆਂਦਾ, ਮੈਸੇਜ ਕੀਤਾ, ਫਿਰ district education officer madam Lalita ji ਦੇ ਵੀ ਧਿਆਨ ਹੇਠ ਲਿਆਂਦਾ ਤੇ ਉਹ ਸਕੂਲ ਦੇ ਨੂੰ ਕਿਹਾ ਜਾਵੇ ਵੀ ਆਪਣਾ ਐਨੂਅਲ ਫੰਕਸ਼ਨ ਪੋਸਟਪੋਨ ਕਰੇ ਇੱਕ ਦਿਨ। ਪਰ ਸਕੂਲ ਦੀ ਮੈਨੇਜਮੈਂਟ ਇੰਨੀ ਐਡਾਮੈਂਟ ਆ, ਉਹ ਕਹਿੰਦੇ ਅਸੀਂ ਫੰਕਸ਼ਨ ਦੋ ਵਜੇ ਕਰਾਂਗੇ। ਤੁਸੀਂ ਦੱਸੋ, ਜਿਸ ਬੱਚੇ ਦੇ ਉਹਦੇ ਪੇਰੈਂਟਸ ਨੇ ਸਕੂਲੇ ਜਾਣਾ, ਉਹ ਵੋਟ ਪਾ ਕੇ ਜਾਊਗਾ ਕਿ ਵੋਟ ਤੋਂ ਵੋਟ ਪਾ ਕੇ ਫੇਰ ਸਕੂਲ ਜਾਊਗਾ ਕਿ ਵੋਟ ਤੋਂ ਪਹਿਲਾਂ ਹੀ ਦੌੜ ਜਾਊਗਾ? ਕਿਉਂਕਿ ਪੇਰੈਂਟਸ ਆ ਜਦੋਂ ਉੱਥੇ ਸਕੂਲ ਦੇ ਵਿੱਚ ਪੈਸਾ ਖਰਚ ਰਹੇ ਆ, ਐਨੂਅਲ ਫੰਕਸ਼ਨ ਹੋ ਰਿਹਾ, ਚਲੋ ਵਟਐਵਰ ਕਿਸ ਤਰ੍ਹਾਂ ਦਾ ਵੀ ਉਹ ਫੰਕਸ਼ਨ ਕਰਦੇ ਆ, ਪਰ ਕਾਰਨ ਕੀ ਆ, ਪੇਰੈਂਟਸ ਦੇ ਮਨ ਦੇ ਵਿੱਚ ਇੱਕ ਗੱਲ ਟਿਕ ਗਈ ਆ ਵੀ ਆਪਾਂ ਸਕੂਲ ਜਾਣਾ, ਫਿਰ ਨੈਚੁਰਲੀ ਤੌਰ ਤੇ ਉਹ ਵੋਟ ਪਾਉਣ ਨੂੰ ਇਗਨੋਰ ਕਰਨਗੇ ਵੀ ਕੋਈ ਗੱਲ ਨਹੀਂ, ਵੋਟ ਆ ਕੇ ਪਾ ਲਵਾਂਗੇ। ਆ ਕੇ ਕਿਸੇ ਤੋਂ ਵੋਟ ਨਹੀਂ ਪੈਣੀ ਸਕੂਲ ਦੇ ਵਿੱਚ, ਕਿਉਂਕਿ ਜਦੋਂ ਵਿਅਕਤੀ ਘਰੋਂ ਚੱਲ ਜਾਂਦਾ ਤਾਂ ਉਹਦਾ ਟਾਈਮ ਉੱਥੇ ਡਿਵੋਟ ਹੋਣਾ ਹੀ ਹੋਣਾ। ਘੱਟੋ ਘੱਟ ਵੀ ਚੱਬੇਵਾਲ ਵਿਧਾਨ ਸਭਾ ਦੇ ਵਿੱਚ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਤੱਕ ਜਿਹੜੀ ਵੋਟ ਆ ਉਹ ਡਸਟਬਿਨ ਦੇ ਵਿੱਚ ਜਾਏਗੀ ਸਕੂਲ ਖੁੱਲਣ ਕਰ, ਸਕੂਲ ਦਾ ਐਨੂਅਲ ਫੰਕਸ਼ਨ ਹੋਣ ਕਰ। ਫਿਰ ਮੈਂ ਚੀਫ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਕੀਤੀ ਔਰ ਇਹ ਬਹੁਤ ਬੁਰਾ ਹਾਲ ਆ ਸਿਸਟਮ ਦਾ, ਮੈਨੇਜਮੈਂਟ ਦਾ, ਕੋਈ ਕਿਸੇ ਅਧਿਕਾਰੀ ਨੇ ਵੀ ਐਕਸ਼ਨ ਨਹੀਂ ਲਿਆ। ਅੱਜ ਡੀਓ ਸਾਹਿਬ ਦੇ ਫਿਰ ਮੈਂ ਧਿਆਨ ਹੇਠ ਲਿਆਂਦਾ ਵੀ ਮੈਡਮ ਜੀ, ਆ ਪੇਪਰ ਜਿਵੇਂ ਖਬਰ ਲੱਗੀ ਆ ਵੀ ਸਕੂਲ ਉਹ ਕੱਲ੍ਹ ਐਨੂਅਲ ਫੰਕਸ਼ਨ ਕਰ ਰਿਹਾ, ਤੇ ਡੀਓ ਸਾਹਿਬ ਨੇ ਕਿਹਾ, ਮੈਂ ਕਿਹਾ ਜੀ ਤੁਹਾਡਾ ਕਹਿਣਾ ਨਹੀਂ ਸਕੂਲ ਮੰਨਦਾ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਆ, ਸਕੂਲ is school, ਸਾਰੇ ਸਕੂਲ ਪ੍ਰਾਈਵੇਟ ਸਰਕਾਰੀ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਅੰਡਰ ਆ।
ਇਹਦਾ ਸਕੂਲ ਦਾ ਨਾਮ ਕੀ ਹੈ ਇਹ?
ਸਕੂਲ ਦਾ ਕੀ ਨਾਮ ਹੈ?
ਸਕੂਲ ਦਾ ਨਾਮ ਹੈ ਦੁਆਬਾ ਪਬਲਿਕ ਸਕੂਲ ਆ।
ਕਿੱਥੇ ਹੈ ਜੀ ਇਹ?
ਇਹ ਮਾਹਿਲਪੁਰ ਦੋਲਰੋਂ, ਤੇ ਉਹ ਸਿਰਫ ਬਾਰਡਰ ਦੇ ਉੱਤੇ ਆ ਚੱਬੇਵਾਲ ਵਿਧਾਨ ਸਭਾ ਹਲਕੇ ਦੇ ਵਿੱਚ। ਇਸ ਕਰਕੇ ਸਾਡੀ ਰਿਕੁਐਸਟ ਹੈ, ਸਾਡਾ ਸਕੂਲ ਨਾਲ ਨਹੀਂ ਹੈ ਕੋਈ ਵੀ, ਵੀ ਉਹ ਸਕੂਲ ਨੂੰ ਐਡਾਮੈਂਟ ਆਪਣੀ ਪਾਲਿਸੀ ਛੱਡ ਕੇ ਇਹ ਸਕੂਲ ਦਾ ਫੰਕਸ਼ਨ ਜਿਹੜਾ ਆ ਪੋਸਟਪੋਨ ਕਰਨਾ ਚਾਹੀਦਾ, ਤਾਂ ਕਿ VOTING process ਜਿਹੜਾ ਆ ਉਹ ਸਹੀ ਤਰੀਕੇ ਨਾਲ ਹੋ ਸਕੇ, ਪੇਰੈਂਟਸ ਫੁੱਲ ਕੰਸੰਟਰੇਸ਼ਨ ਨਾਲ ਬੱਚਿਆਂ ਦੇ ਆਪਣੀ ਵੋਟ ਦੀ ਸਹੀ ਵਰਤੋਂ ਕਰ ਸਕਣ, ਤਾਂ ਕਿ ਆਪਣਾ ਉਮੀਦਵਾਰ ਚੁਣ ਸਕਣ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਆ। ਪੰਜ ਸਾਲ ਉਸ ਉਮੀਦਵਾਰ ਨੇ, ਢਾਈ ਸਾਲ ਜਿਹੜੇ ਦੋ ਸਾਲ ਰਹਿਣੇ ਆ, ਉਹ ਉੱਥੇ ਹੁਣ ਕੰਮ ਕਰਨਾ, ਚਾਹੇ ਕਿਸੇ ਵੀ ਪਾਰਟੀ ਦਾ ਚੁਣਿਆ ਜਾਵੇ। ਪਰ ਫਿਰ ਸਰਕਾਰ ਤੋਂ ਮੰਗ ਕੀਤੀ ਜਾਂਦੀ ਆ ਕਿ ਇਸ ਸਕੂਲ ਦੇ ਖਿਲਾਫ ਐਕਸ਼ਨ ਲਿਆ ਜਾਵੇ ਜੇ ਸਕੂਲ ਐਡਮੈਂਟ ਹੈ ਤੇ ਨਹੀਂ ਮੰਨਦਾ। ਮੈਂ ਡੀਓ ਸਾਹਿਬ ਨੂੰ ਵੀ ਹੁਣ ਕਿਹਾ, ਉਹ ਕਹਿੰਦੇ ਅਸੀਂ ਐਕਸ਼ਨ
ਹੈਲੋ,
ਹੈਲੋ,
ਲਵਾਂਗੇ। ਡੀਓ ਸਾਹਿਬ ਨਾਲ
ਹਾਂਜੀ ਨਮਸਕਾਰ ਮੈਡਮ ਜੀ।
ਹਾਂਜੀ,
ਮੇਰੀ ਗੱਲ ਹੋਈ ਆ ਮੋਬਾਈਲ ਤੇ ਵੀ।
ਮੈਡਮ ਜੀ ਬੋਲਦੇ ਜਾਂ ਡੀ ਈ ਓ ਬੋਲਦੇ ਮੈਡਮ?
ਜੈ ਹਿੰਦ।
ਹਾਂਜੀ।
ਡੀ ਈ ਓ ਮੈਡਮ ਬੋਲਦੇ ਜੀ?
ਹਾਂਜੀ, ਤੁਸੀਂ ਕੌਣ ਬੋਲ ਰਹੇ ਹੋ?
ਮੈਂ ਮੈਡਮ ਪੱਤਰਕਾਰ ਬੋਲਦਾ ਜੀ ਹੁਸ਼ਿਆਰਪੁਰ ਤੋਂ।
ਕੌਣ ਬੋਲ?
ਰਿਪੋਰਟਰ ਬੋਲਦਾ ਮੀਡੀਆ ਪੰਜਾਬ ਤੋਂ ਚੈਨਲ ਤੋਂ ਜੀ, ਪੱਤਰਕਾਰ ਬੋਲਦਾ ਹੁਸ਼ਿਆਰਪੁਰ ਤੋਂ, ਪੁਰਸ਼ੋਤਮ ਜੀ।
ਹਾਂਜੀ ਹਾਂਜੀ।
ਮੈਮ ਇੱਕ ਆਪਣੇ ਚੱਬੇਵਾਲ ਹਲਕੇ 'ਚ ਕੱਲ੍ਹ ਇਲੈਕਸ਼ਨ ਹੋ ਰਹੇ ਆ, ਇੱਕ ਤੁਹਾਡੇ ਮਾਹਿਲਪੁਰ ਸਕੂਲ ਆ, ਦੋ ਦਸ਼ਮੇਸ਼ ਪਬਲਿਕ ਸਕੂਲ, ਉਹ ਬਾਰਡਰ ਦੁਆਬਾ ਦੁਆਬਾ ਹੈ, ਮੈਂ ਕਿਹਾ ਦੁਆਬਾ ਪਬਲਿਕ ਸਕੂਲ, ਉਹ ਕਹਿੰਦੇ ਕੱਲ੍ਹ ਉਹਦਾ ਐਨੂਅਲ ਫੰਕਸ਼ਨ ਆ।
ਹਾਂਜੀ। ਹਾਂਜੀ। ਹਾਂਜੀ।
ਮੈਡਮ ਇਹਦਾ ਵੋਟਾਂ 'ਤੇ ਵੀ ਇਫੈਕਟ ਨਹੀਂ ਹੈਗਾ? ਇਹ ਸਿੱਧਾ ਹੀ ਜਾਣ ਕੇ ਉਹਨਾਂ ਕਿਉਂ ਉਹਦਾ ਰੱਖ ਸਕਦਾ?
ਸਰ ਸਰ ਉਹ ਕਹਿੰਦਾ ਮੈਂ ਲੇਟ ਕਰ ਲਿਆ, ਦੋ ਵਜੇ ਦਾ ਕਰ ਲਿਆ। ਕਹਿੰਦਾ ਮੇਰੀਆਂ ਸਾਰੀਆਂ ਬੁਕਿੰਗਸ ਪਹਿਲਾਂ ਹੋਈਆਂ ਸੀ, ਕਿਉਂਕਿ ਵੋਟਾਂ ਪਹਿਲਾਂ ਫੋਰ ਤਰੀਕ ਤੋਂ ਹੋਣੀਆਂ ਸੀ ਨਾ, ਬਾਅਦ ਚੇਂਜ ਹੋਈਆਂ ਨੇ। ਫਿਰ ਵੀ ਕਹਿੰਦਾ ਦੋ ਵਜੇ ਦਾ ਫੰਕਸ਼ਨ ਹੈ ਵੀ ਪੇਰੈਂਟਸ ਉਸ ਤੋਂ ਪਹਿਲਾਂ ਪਾ ਸਕਦੇ ਆ ਵੋਟਾਂ।
ਹਾਂਜੀ ਹਾਂਜੀ
ਫਿਰ ਵੀ ਅਸੀਂ ਉਹਨਾਂ ਨੂੰ ਕਿਹਾ ਸੀ ਡੀ ਸੀ ਤੋਂ ਪਰਮਿਸ਼ਨ ਲਓ।
ਹਾਂਜੀ ਮੈਮ, ਇਹ ਪਤਾ ਕੀ ਹੈ, ਇਹ ਤਾਂ ਸਿੱਧਾ ਹੀ ਜਾ ਕੇ ਲੋਕਤੰਤਰ ਨਾਲ ਖਿਲਵਾੜ ਆ ਹੈ ਨਾ ਜੀ, ਕਿਉਂਕਿ ਜਦ VOTING ਦਾ।
ਹਾਂ ਹਾਂ, ਮੈਂ ਉਹਨੂੰ ਕਿਹਾ ਮੈਂ ਉਹਨੂੰ ਕਿਹਾ ਤੁਸੀਂ ਡੀ ਸੀ ਮੈਮ ਤੋਂ ਪਰਮਿਸ਼ਨ ਲਓ ਪਹਿਲਾਂ।
ਹਾਂਜੀ ਤੇ ਹੈਲੋ,
ਸਰ, ਮੈਂ ਕੋਈ ਸਕੂਲ ਚੈੱਕ ਕਰ ਰਹੀ ਮੈਂ ਕੋਈ ਸਕੂਲ ਚੈੱਕ ਕਰ ਰਹੀ ਹਾਂ ਇਸ ਟਾਈਮ। ਹਾਂ।
ਪਰ ਮੈਂ ਕਿਹਾ ਮੈਡਮ ਜੀ ਇਹ 'ਤੇ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਫੁੱਲ ਡੇ ਚਾਹੀਦਾ, ਹਾਫ ਹੈ ਛੁੱਟੀ ਚਾਹੀਦੀ ਆ, ਕਿਉਂਕਿ ਜਦ ਵੋਟਾਂ ਦਾ ਸ਼ਾਮ ਨੂੰ ਪੰਜ ਵਜੇ ਤੱਕ ਆ, ਦੋ ਵਜੇ ਫੰਕਸ਼ਨ ਕਿੱਦਾਂ ਰੱਖੋਗੇ ਮੈਡਮ ਜੀ ਨਾ?
ਹਾਂਜੀ ਹਾਂਜੀ। ਸਰ, ਮੈਂ ਉਹਨਾਂ ਨੂੰ ਕਹਿ ਤਾ ਡੀ ਸੀ ਮੈਡਮ ਇਸ ਬਾਰੇ ਗੱਲ ਕਰਨਗੇ, ਡੀ ਸੀ ਮੈਡਮ ਨਾਲ ਗੱਲ ਕਰੋ। ਐਕਸ਼ਨ ਲਵਾਂਗੇ, ਕਿਉਂ ਨਹੀਂ ਲਵਾਂਗੇ, ਲਵਾਂਗੇ।
ਹਾਂਜੀ, ਠੀਕ ਹੈ ਜੀ।